ਆਪਣੇ ਬਲੌਗ ਦੇ ਵਿੱਚ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋਵੋਗੇ, ਘੈਂਟ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦਾ ਬਲੌਗ ਤੇ ਤੜਕੇ ਪਸ਼ੂ ਨੂੰ ਕੱਖ ਕੁੱਖ ਪਾ ਕੇ ਵਿਹਲੇ ਹੋ ਗਏ ਸੀ ਤੇ ਪ੍ਰਦੀਪ ਨੂੰ ਸਕੂਲ ਚੜਾਏ ਸੀ। ਤੇ ਫਿਰ ਆਪਾਂ ਕਣਕਾਂ ਦਾ ਪੀਣਾ ਕਰਕੇ ਤੇ ਆਟਾ ਪਿਹਾ ਕੇ ਲਿਆਏ। ਆਟਾ ਪਿਹਾ ਕੇ ਤੇ ਲਾ ਲਓ ਤੁਸੀਂ, ਫਿਰ ਆਪਣਾ ਹਰਾ ਹੁਰਾ ਵੱਢਤਾ ਤੇ ਕੁੱਟਣ ਵਾਲਾ ਰਹਿ ਗਿਆ ਤੇ ਉਹ ਫਿਰ ਕੁੱਟਾਂਗੇ। ਤੇ ਮੈਂ ਕਿਹਾ ਚੱਲ ਬਲੌਗ ਬਣਾ ਲਈਏ, ਫਿਰ ਦੱਸੀਏ। ਤੇ ਆਪਣੇ ਬਲੌਗ ਨੂੰ ਲਾਈਕ ਤਾਂ ਸ਼ੇਅਰ ਕਰਿਆ ਕਰੋ ਕਿੱਦਾਂ ਦਾ ਲੱਗ ਰਿਹਾ ਹੈ। ਤੇ ਹੋਰ ਤੇ ਹੁਣ ਆਪਾਂ ਜਾ ਰਹੇ ਹਾਂ ਕਣਕ ਦੇਖਣ। ਦੁਪਹਿਰਾ ਹੋ ਰਿਹਾ ਸੀ, ਸਵਾ ਇੱਕ ਵੱਜ ਰਿਹਾ ਸੀ। ਮੈਂ ਕਿਹਾ ਚੱਲ ਕਣਕ ਦੇਖ ਆਈਏ। ਮੈਗਜ਼ੀਨ ਤੇ ਜ਼ਿੰਕ ਛਿੜਕੀ ਹੋਈ ਸੀ, ਵਿੱਚ ਪਾਈ ਸੀ ਥੋੜ੍ਹੀ ਯੂਰੀਆ, ਤਿੰਨ ਕਿਲੋ ਪਾਈ ਸੀ, ਵਿੱਚ ਘੋਲ ਕਰਕੇ ਉਹਦਾ ਛਿੜਕਾਅ ਕੀਤਾ ਸੀ। ਮੈਂ ਚੱਲ ਦੇਖੀਏ ਰਿਜ਼ਲਟ, ਲੋਕ ਕਹਿੰਦੇ ਨੇ ਵਿੱਚ ਯੂਰੀਆ ਪਾ ਕੇ ਵੀ ਰਿਜ਼ਲਟ ਕਣਕ 'ਤੇ ਚੰਗਾ ਦਿਖਾਉਂਦਾ। ਅਤੇ ਹੁਣ ਆਪਾਂ ਕਣਕ ਦੇਖਣ ਜਾ ਰਹੇ ਸੀ ਅਤੇ ਰੱਬ ਨੇ ਹਵਾ ਚਲਾ ਰੱਖੀ ਹੈ। ਅਤੇ ਕੱਲ੍ਹ ਤਾਂ ਬੱਦਲਵਾਈ ਕਰ ਰੱਖੀ ਸੀ, ਐਂ ਸੀ ਮੀਂਹ ਪਊ, ਉਹ ਤਾਂ ਟਲ ਗਿਆ। ਅਤੇ ਹਜੇ ਕੋਈ ਚਾਂਸ ਨਹੀਂ ਵੀ ਊਂ ਠੰਡ ਜ਼ਰੂਰ ਕਰ ਰੱਖੀ ਹੈ, ਨਹੀਂ ਧੁੱਪਾਂ ਨੇ ਹਵਾ ਚੱਲਦੀ ਹੈ ਤੇਜ਼ ਅਤੇ ਰਾਤ ਦਾ ਤਾਪਮਾਨ ਥੋੜ੍ਹਾ ਠੰਡਾ ਹੈ ਹਜੇ। ਹੁਣ ਦਿਨ ਦਾ ਤਾਂ ਗਰਮ ਹੋਇਆ ਕਰੂਗਾ, ਕਿਉਂ ਹਜੇ ਦੋ ਤਿੰਨ ਦਿਨ ਹਵਾ ਹੀ ਚੱਲੂਗੀ ਤੇਜ਼ ਪੱਛੋਂ, ਇਸ ਕਰਕੇ ਵੀ ਹਜੇ ਕੋਈ ਸੰਭਾਵਨਾ ਨਹੀਂ ਠੰਡ ਦੀ ਵੀ ਰਹਿਤ ਮਿਲੂਗੀ। ਅਤੇ ਆਪਾਂ ਪਹੁੰਚ ਗਏ ਕਣਕ ਦੇ ਵਿੱਚ ਅਤੇ ਹੁਣ ਹਰੇਕ ਕਣਕ ਗਮੋਲੇ 'ਤੇ ਆ ਗਈ ਅਤੇ ਵਿੱਚ ਨਿਸਰਨ ਲੱਗ ਗਈਆਂ। ਆਪਾਂ ਵੀ ਐਂ ਦੇਖਦੇ ਸੀ ਵੀ ਕੀ ਕਹਿ ਰਹੀ ਹੈ ਕਣਕ, ਤੇ ਕਣਕ ਗਮੋਲੇ 'ਤੇ ਆ ਰਹੀ ਨਿਸਰ। ਅਤੇ ਹੁਣ ਊਂ ਜ਼ੋਰ ਵੀ ਹੈ, ਹਰੇਕ ਗੁੱਲੀ ਡੰਡੇ ਵਾਲੀ ਸਪਰੇਅ ਕਰੀ ਜਾਂਦਾ। ਅਤੇ ਟਾਈਮ ਹੈ ਹੁਣ, ਕਿਉਂ ਇੱਦੋਂ ਬਾਅਦ ਤਾਂ ਲੇਟ ਹੋ ਗਿਆ, ਫਿਰ ਇੱਦੋਂ ਬਾਅਦ ਤਾਂ ਗੁੱਲੀ ਡੰਡਾ ਮਰਦਾ ਵੀ ਨਹੀਂ ਹੈਗਾ। ਅਤੇ ਹੁਣ ਲੋਕ ਵੀ ਵਿਹਲੇ ਨੇ ਅਜੇ, ਕਿਉਂ ਜਿਹਨੇ ਸਪਰੇਹਾਂ ਕਰਤੀਆਂ। ਅਤੇ ਹਰੇਕ ਪਿੰਡ ਦੇ ਵਿੱਚ ਸੜਕਾਂ 'ਤੇ ਖੜ੍ਹੇ ਹੁੰਦੇ ਨੇ ਵਿਹਲਪਣਾ, ਕੋਈ ਕੰਮ ਧੰਦਾ ਤਾਂ ਹੈ ਨਹੀਂ, ਵਿਹਲੇ ਬਸ ਕਦੇ ਕਿੱਧਰ ਝਾਕ ਲਏ, ਕਦੇ ਗੱਲਾਂ ਕਰ ਲਈਆਂ, ਕੁਛ ਨਹੀਂ। ਅਤੇ ਵਿੱਚ ਨੇ ਘਰ ਦੇ ਕੰਮਾਂ ਤੋਂ ਲਾ ਲਓ ਤੁਸੀਂ ਵੀ ਅਗਲਾ ਤੜਕੇ ਆ ਜਾਂਦੇ, ਸੜਕ 'ਤੇ ਬਹਿ ਜਾਂਦੇ ਨੇ ਵਿਹਲੇ, ਹੋਰ ਤਾਂ ਕੋਈ ਕੰਮ ਨਹੀਂ ਉਹਨਾਂ ਨੂੰ। ਬਸ ਜੇ ਕੋਈ ਕੰਮ ਕਰਦਾ ਉਹਦੀਆਂ ਚੁਗਲੀਆਂ ਕਰ ਲਈਆਂ, ਜੇ ਨਹੀਂ ਕਰਦਾ ਉਹਦੀਆਂ ਵੀ ਕਰ ਲਈਆਂ। ਅਤੇ ਹੁਣ ਆਪਾਂ ਪਹੁੰਚੇ ਹੋਏ ਹਾਂ ਕਣਕ ਦੇ ਵਿੱਚ, ਅਤੇ ਇਹ ਛੱਡੋ ਆਪਾਂ ਗੱਲਾਂ ਕਰ ਲਈਆਂ, ਅਤੇ ਕਣਕ ਦੇ ਵਿੱਚ ਪਹੁੰਚੇ ਹੋਏ ਹਾਂ, ਕਣਕ ਨੂੰ ਰਿਜ਼ਲਟ ਦਿਖਾ ਰਹੇ ਮੈਗਜ਼ੀਨ। ਅੱਜ ਤੀਜਾ ਦਿਨ ਹੋ ਗਿਆ, ਅਤੇ ਆਪਾਂ ਤੁਹਾਨੂੰ ਕਣਕ ਵੀ ਦਿਖਾ ਦਾਂਗੇ ਆਪਣੀ ਕਿੱਦਾਂ ਦੀ ਲੱਗ ਰਹੀ ਹੈ। ਅਤੇ ਊਂ ਕਣਕਾਂ ਸਾਰੀਆਂ ਕਾਲੀਆਂ ਹੋ ਗਈਆਂ, ਦੂਰ ਦੂਰ ਤੱਕ ਹਰੇ ਬਾਈ ਮਾਰਦੀ ਹੈ, ਘੈਂਟ ਲੱਗਦਾ ਮੌਸਮ। ਅਤੇ ਕਿਉਂ ਹੁਣ ਦਿਨ ਪਕੜਨ ਲੱਗ ਜਾਣੇ, ਗਰਮੀ ਦੇ ਦਿਨ ਆ ਜਾਣਗੇ ਅਤੇ ਕਣਕਾਂ ਨਿਸਰ ਆਉਣਗੀਆਂ, ਫਿਰ ਕੰਮ ਦਾ ਜ਼ੋਰ ਪੈ ਜੂ ਬਸ। ਕੋਈ ਹੁਣ ਕੋਈ ਤੂੜੀ ਵਾਲੀ ਮਸ਼ੀਨ ਸਮਾਰੂ, ਕੋਈ ਕਿਰਪਾਨ ਸਮਾਰੂ, ਹੈਂ, ਅੱਡੋ ਅੱਡ ਲੋਕ ਕੰਮਾਂ 'ਚ ਪੈ ਜਾਣਗੇ। ਅਤੇ ਆਹ ਠੰਡ ਕਰਕੇ ਕੰਮ ਰੁਕੇ ਪਏ ਸੀ ਹਰੇਕ ਲਈ। ਅਤੇ ਤੁਹਾਨੂੰ ਕੈਮਰੇ 'ਚ ਦਿਖਾ ਵੀ ਦਿੰਦੇ ਆਪਣੀ ਕਣਕ ਕਿੱਦਾਂ ਦੀ ਲੱਗ ਰਹੀ ਹੈ, ਚੈੱਕ ਕਰੋ ਤੁਸੀਂ, ਕੈਮਰੇ 'ਚ ਪਤਾ ਲੱਗਦਾ ਹੋਊ, ਹਰੇ ਬਾਈ ਹਰੇ ਬਾਈ ਮਾਰਦੀ ਹੈ। ਅਤੇ ਹੁਣ ਆਪਾਂ ਚੱਲਦੇ ਹਾਂ ਘਰੇ। ਚਲੋ ਫਿਰ ਅੱਗੇ ਬਣਾਵਾਂਗੇ, ਉਹ ਚੜਾਵਾਂਗੇ।
ਚੱਲ ਹੁਣ ਬਣਾ।
ਕਈਆਂ ਮਨੀ ਬਣਾਈ ਜੀ ਮਣੀ ਲਾ ਫਿਰਦੇ, ਉਹ ਕੱਲਾ ਕੱਲਾ ਹੈਗੇ ਅੱਜ ਪੁੱਤ ਜੱਟ ਦਾ। ਨਾ ਵਿੱਚ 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 ਫੇਰ ਹੀ ਪਤਾ ਲੱਗੂ ਨਾਲ ਡੈਡੀ ਦੇ। ਕੁੜੀ ਦੋ ਮਿੰਟ ਚੰਗੇ ਚੰਗੇ ਇੱਧਰ ਆ। ਏ ਦੇਖ, ਹੈਲੋ ਗਾਇਸ, ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ ਸਵਾਗਤ ਹੈ। ਉਹ ਪ੍ਰਦੀਪ ਸਿੰਘ ਨੇ ਦੇਖੋ ਪੱਗ ਕਿੱਦਾਂ ਦੀ ਬੰਨੀ ਹੈ ਤੇ ਘੈਂਟ ਬਣ ਗਿਆ ਨਾ। ਦੇਖ ਸਿੱਧੂ ਮੂਸੇ ਵਾਲੇ ਵਾਂਗੂ ਮਾਰਦਾ ਬੜਕ, ਦੇਖੋ ਨਜ਼ਾਰੇ ਲੈਂਦਾ ਹੋਇਆ। ਤੁਸੀਂ ਵੀ ਕਰਿਆ ਕਰੋ ਇੰਜੋਏ, ਤੇ ਫਿਰ ਮੁੜ ਕੇ ਬਚਪਨ ਨਹੀਂ ਲੱਭਣਾ ਵੀਰੋ, ਮੁੜ ਕੇ ਨਹੀਂ ਲੱਭਣਾ। ਦੇਖੋ ਨਜ਼ਾਰੇ ਲੈਂਦਾ ਹੋਇਆ। ਤੇ ਇਹ ਬੱਚੇ ਦਾ ਟੈਲੈਂਟ ਹੌਲੀ ਹੌਲੀ ਪੱਗ ਬੰਨਣ ਪੂਰੀ ਸਿੱਖ ਜੂ, ਤੇ ਤੁਸੀਂ ਵੀ ਪੱਗ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ। ਦੇਖੋ ਕਿੱਦਾਂ ਬੰਨ ਰਿਹਾ, ਚੈੱਕ ਕਰੋ ਚੈੱਕ। ਇਹ ਮਸੀਂ ਪੱਗ ਬੰਨਣੀ ਕਿਸੇ ਨੂੰ ਆਉਂਦੀ ਆ। ਦੇਖ ਚੱਕਦਾ ਫੱਟੇ, ਹੌਲੀ ਹੌਲੀ ਸਾਰਾ ਕੁਝ ਸਿੱਖ ਜੂ ਬੱਬੂ ਸਿੰਘ ਵੈਦ। ਦੇਖੀ ਆਹ ਟੈਲੈਂਟ ਹੈ ਬੱਬੂ ਸਿੰਘ ਦੇ ਵਿੱਚ ਪੂਰਾ ਚੰਗਾ। ਬੱਬੂ ਸਿੰਘ ਦੇ ਵਿੱਚ ਟੈਲੈਂਟ ਹੈ। ਦੇਖੋ ਪੱਗ ਆਹ ਬੰਨਤੀ ਓਏ ਜਮਾ ਓਏ, ਉਹ ਤਾਹਾਂ ਦੀ ਤਾਹਾਂ ਦੀ ਤਾਹਾਂ ਦੀ, ਉੱਥੋਂ ਦੀ ਉੱਥੋਂ ਦੀ ਜਿੱਥੋਂ ਦੀ ਪਹਿਲਾਂ ਲੰਘਾਈ ਹੈ ਇੱਥੋਂ ਦੀ ਨਾਲ ਹੀ ਨਾ ਖੜ ਜਾ। ਆਹ ਚੈੱਕ ਕਰੋ ਬਈ ਯਾਰ, ਬੰਨ ਲਈ ਸੀ।